ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਾਂ ਇੱਕ ਆਹ ਬਾਬਿਆਂ ਦੀ ਸਮਝ ਨਹੀਂ ਆਉਂਦੀ। ਆਹ ਇੱਕ ਬਾਬਾ ਵਾ, ਹੁਣੇ ਮੈਂ ਤੁਹਾਨੂੰ ਵੀਡੀਓ ਵੀ ਵਿਖਾਉਂਦਾ ਵਾਂ। ਪਤਾ ਨਹੀਂ ਕੀ ਸੁਹਾਗੇ ਨੂੰ ਸਟੇਅਰਿੰਗ ਪਾਈ ਜਾਂਦਾ। ਜਨਾਨੀ ਕਹਿੰਦੀ ਫਲਾਂ ਕਮਲੇ ਅਸੀਂ ਕਿਹੜੇ ਤੇਰੇ ਪਿਓ ਵਾਲੇ ਸਟੇਅਰਿੰਗ, ਐਵੇਂ ਝੂਠ ਹੀ ਸੁਣਾਈ ਜਾਂਦਾ। ਇੱਕ ਤਾਂ ਪੱਗ ਸਹੀ ਕਰਕੇ ਬੰਦਾ ਤੂੜੀ ਸੁੱਟਣ ਵਾਲਿਆਂ ਵਾਂਗੂ ਪੱਗ ਬੰਨੀ ਹੋਊ। ਆਹ ਮੇਰੀ ਵੀਡੀਓ ਬਾਬੇ ਤੱਕ ਪਹੁੰਚਾ ਦਿਓ ਜੀ। ਬੰਦਾ ਕਥਾ ਕਰਦਾ ਬੰਦਿਆਂ ਵਾਂਗੂ ਕਰੇ, ਕੀ ਇਹ ਕਮੇਡੀਅਨ ਬਣ ਜਾਓ ਤਾਂ ਚੰਗੇ, ਜੋ ਝੂਠ ਲੋਕਾਂ ਨੂੰ ਸੁਣਾਈ ਜਾਂਦੇ ਜੀ।
ਕਰਦੀ ਹੈ, ਲੈ ਤਾਂ ਜਾਈ ਕਰਦੀ ਚੂੰ ਚੂੰ। ਤਰੀਕੇ ਨੇ ਜਵਾਬ ਦਿੰਦੇ ਹੁੰਦੇ। ਜੇ ਰੋਜ਼ ਹੀ ਮੰਗਣਾ ਜੀਏ, ਕਈਆਂ ਨੂੰ ਜਵਾਬ ਨਹੀਂ ਦੇਣਾ ਹੁੰਦਾ। ਸਾਨੂੰ ਕਿਹੜਾ ਲੋੜ ਪੈ ਗਈ ਸੁਹਾਗੇ ਦੀ। ਹੁਣ ਮੈਂ ਪਿੰਡ ਦਾ ਨਾਂ ਨਹੀਂ ਲੈਣਾ, ਲਾਈਵ ਚੱਲਦਾ, ਸਾਰੇ ਦੇਖ ਲੈਂਦੇ। ਥੋੜਾ ਜਿਹਾ ਬਚ ਕੇ ਵੀ ਰਹਿਣਾ ਪੈਂਦਾ। ਅੱਗੇ ਤਾਂ ਕੰਮ ਚੱਲ ਜਾਂਦਾ ਹੁੰਦਾ ਸੀ, ਹੁਣ ਤਾਂ ਪਤਾ ਨਹੀਂ ਕਿੰਨੇ ਕੁ ਤੁਹਾਡੇ ਨਾਲੋਂ ਜ਼ਿਆਦਾ ਐਂ ਦੇਖਦੇ ਹੁੰਦੇ, ਉਹ ਬਾਅਦ ਚ ਵੀ ਦੇਖੀ ਜਾਂਦੇ। ਸਾਨੂੰ ਲੋੜ ਪੈ ਗਈ ਸੁਹਾਗੇ ਦੀ, ਅਸੀਂ ਮੰਗਣ ਗਏ। ਉਹਨਾਂ ਦੀ ਬੁੜੀ ਕਹਿੰਦੀ, ਬਾਬਾ ਜੀ ਲੈ ਤਾਂ ਜਾਂਦੇ, ਕਹਿੰਦੀ ਇਹਦਾ ਬੈਰਿੰਗ ਟੁੱਟਿਆ ਹੋਇਆ। ਉਹਨੇ ਸਾਨੂੰ ਆਹ ਜਵਾਬ ਦਿੱਤਾ ਕਿ ਮੈਂ ਉਦੋਂ ਮੈਂ ਕਿਹਾ ਸਟੀਅਰਿੰਗ ਠੀਕ ਹੈ ਸੁਹਾਗੇ ਦਾ, ਸਰਵਿਸ ਹੋਈ ਸੁਹਾਗੇ ਦੀ, ਰੰਗ ਰੁੰਗ ਹੋਇਆ ਹੋਇਆ। ਕਈ ਐਂ ਜਵਾਬ ਦਿੰਦੇ, ਕਈ ਟਰਾਲੀ ਰੋਜ਼ ਹੀ ਨਹੀਂ ਆ ਜਾਂਦੇ ਹੁੰਦੇ। ਇੱਕ ਦਿਨ।
ਹਾਂਜੀ, ਸੁਣ ਲਿਆ ਜੀ ਨਾ, ਤੁਹਾਡੇ ਸਾਹਮਣੇ ਬਾਬਾ ਕਹਿ ਦਿੰਦਾ ਅੱਗੇ ਤੇ ਝੂਠ ਝਾੜ ਚੱਲ ਜਾਂਦਾ ਸੀ। ਤੇ ਬਾਬਾ ਚੱਲਦਾ ਤਾਂ ਤੇਰਾ ਹੁਣ ਵੀ ਹੁਣ ਵੀ ਲੋਕਾਂ ਨੂੰ ਝੂਠ ਸੁਣਾਈ ਜਾਂਦਾ। ਤੇ ਕੋਈ ਕਹਿੰਦੀ ਮੇਰਾ ਪਜਾਮਾ ਫਟਿਆ, ਕੋਈ ਕੋਈ ਪਜਾਮੇ ਫਟਿਆ ਰੋਈ ਜਾਂਦੀ, ਤੇ ਕੋਈ ਕਹਿੰਦੀ ਭਾਬੀ ਨਹੀਂ ਟਿਕਣ ਦਿੰਦੀ। ਮੈਂ ਨਾ ਕਥਾ ਘੱਟ ਕਰਦੇ ਅੱਜ ਕੱਲ੍ਹ, ਕਮੇਡੀ ਜ਼ਿਆਦਾ ਕਰਦੇ। ਮੈਂ ਤਾਂ ਤੁਹਾਨੂੰ ਨਾ ਕਥਾ ਛੱਡ ਕੇ ਤੇ ਕਮੇਡੀਅਨ ਬਣ ਜਾਣਾ ਚਾਹੀਦਾ। ਜੇ ਕਥਾ ਕਰਨੀ ਹੈ ਨਾ, ਗੁਰੂ ਮਹਾਰਾਜ ਦੀ ਕਰਿਆ ਕਰੋ, ਜਿਹੜਾ ਕੋਈ ਸੁਣ ਕੇ ਆਨੰਦ ਵੀ ਆਉਂਦਾ। ਠੀਕ ਹੈ, ਮੇਰੀ ਇਹੀ ਤੁਹਾਨੂੰ ਹੱਥ ਜੋੜ ਕੇ ਸਲਾਹ ਵਾ।